ਸਾਲ ਪੰਜਾਬ ਦੇ ਵਿੱਚ 1350 ਕਰੋੜ ਰੁਪਏ ਆਇਆ ਸੀ ਨਰੇਗਾ ਦਾ, ਉਹਦੇ ਚੋਂ 10% ਅਸੀਂ ਦੇਣੇ, ਤਕਰੀਬਨ ਤੁਸੀਂ ਲਾ ਲਓ 140 ਕਰੋੜ ਅਸੀਂ ਦੇਣਾ ਸੀ। ਹੁਣ ਕਰਤਾ 60-40। ਉਹ ਭਗਵੰਤ ਮਾਨ ਕੋਲ ਤੇ ਜ਼ਹਿਰ ਖਾਣ ਜੋਗੇ ਪੈਸੇ ਹੈ ਨਹੀਂ, ਇਹਨੇ 60-40 ਕਿੱਥੋਂ ਪਾਣੇ? ਇਹ ਸਾਡੇ ਪੈਸੇ ਰੋਕਣ ਦੇ। ਪੰਜਾਬ ਦਾ ਰੂਰਲ ਡਿਵੈਲਪਮੈਂਟ ਫੰਡ 9000 ਕਰੋੜ ਰੁਪਈਆ ਰੋਕ ਕੇ ਮੋਦੀ ਨੇ ਰੱਖਿਆ। ਅੱਜ ਸਾਰੇ ਮੇਰੇ ਭਰਾ ਤੇ ਭੈਣਾਂ ਇੱਥੇ ਗਵਾਹ ਨੇ, ਕਿਸੇ ਪਿੰਡ ਦੀ ਸੜਕ ਜਿਹੜੀ ਹੈ ਸਮੁੱਚੇ ਪੰਜਾਬ ਕਿਤੇ ਵੀ ਚੰਗੀ ਹਾਲਤ 'ਚ ਹੈ ਨਹੀਂ, ਸਾਰੀਆਂ ਸੜਕਾਂ ਟੁੱਟੀਆਂ ਨੇ। ਬਾਜਵਾ ਸਾਹਿਬ ਤੇ ਰੰਧਾਵਾ ਜੀ, ਤੁਸੀਂ ਸੜਕਾਂ ਨੂੰ ਚੌੜੇ ਕਰਨ ਦੀ ਗੱਲ ਕਰਦੇ ਹੋ, ਇਹ ਤਾਂ ਬਣੀਆਂ ਸੜਕਾਂ ਅਜੇ ਤੱਕ ਰਿਪੇਅਰ ਨਹੀਂ ਹੋ ਸਕੀ। ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਨਹੀਂ। ਤੁਸੀਂ ਦੱਸਿਆ ਰੰਧਾਵਾ ਸਾਹਿਬ ਨੇ, ਕੱਲ੍ਹ ਹੀ ਵਲਟੋਹੇ ਹੋ ਕੇ ਆਏ ਹੋ। ਇਸ ਤੋਂ ਵੱਡੀ ਮੇਰੇ ਵੀਰੋ ਬਦਕਿਸਮਤੀ ਪੰਜਾਬ ਦੀ ਕੀ ਹੋ ਸਕਦੀ? ਇੱਕ ਭਰੇ ਪ੍ਰੋਗਰਾਮ ਦੇ ਵਿੱਚ, ਇੱਕ ਸ਼ਾਦੀ ਦੇ ਵਿੱਚ, ਜਿੱਥੇ ਤਕਰੀਬਨ 300 400 ਆਦਮੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬੈਠਾ ਸੀ, ਐਮਐਲਏ ਉਸ ਵਲਟੋਹੇ ਹਲਕੇ ਦਾ ਆਮ ਆਦਮੀ ਪਾਰਟੀ ਦਾ ਨਾਲ ਦੇ ਟੇਬਲ ਤੇ ਬੈਠਾ ਸੀ। 6 ਵਾਰ ਉਹ ਸਰਪੰਚ ਨੂੰ, ਵਲਟੋਹੇ ਦੇ ਸਰਪੰਚ ਤੇ ਆਲਰੇਡੀ ਹਮਲੇ ਹੋ ਚੁੱਕੇ ਸੀ, ਉਹਨੂੰ ਨਾਲ ਆ ਕੇ ਉਹਦੇ ਸਿਰ ਦੇ ਪਿੱਛੇ ਰੱਖ ਕੇ ਗੋਲੀ ਮਾਰ ਕੇ ਸ਼ਰੇਆਮ 3 ਵਜੇ ਦੁਪਹਿਰ ਤੇ ਚਲੇ ਗਏ। ਤੇ ਮੈਨੂੰ ਅਫਸੋਸ ਹੈ, ਉਹ ਸਾਡਾ ਪ੍ਰਧਾਨ ਜਾ ਸਕਦਾ ਉੱਥੇ, ਸਾਡੇ ਮੈਂਬਰ ਆਫ ਪਾਰਲੀਮੈਂਟ ਰੰਧਾਵਾ ਸਾਹਿਬ ਉੱਥੇ ਜਾ ਸਕਦੇ ਨੇ, ਬਟ ਭਗਵੰਤ ਕੋਲ ਟਾਈਮ ਹੈ ਨਹੀਂ ਉੱਥੇ ਜਾਣ ਦਾ। ਇਹਦੇ ਕੋਲ ਜਾਪਾਨ ਜਾਣ ਦਾ ਵਕਤ ਹੈ, ਇਹਦੇ ਕੋਲ ਬਾਹਰਲੇ ਮੁਲਕਾਂ ਵਿੱਚ ਘੁੰਮਣ ਦਾ ਟਾਈਮ ਹੈ। ਤੁਸੀਂ ਗੱਲ ਰੰਧਾਵਾ ਸਾਹਿਬ ਕੀਤੀ, ਇਹਦੀ ਜ਼ੁਬਾਨ ਤੇ ਲਗਾਮ ਲਾਉਣ ਦੀ ਅਸੀਂ ਬਥੇਰੀ ਕੋਸ਼ਿਸ਼ ਕੀਤੀ, ਬਟ ਇਹਨੂੰ ਬੰਦਿਆਂ ਵਾਲੀ ਜ਼ੁਬਾਨ ਨਹੀਂ ਲੱਗੀ, ਇਹਨੂੰ ਦੂਜੀ ਚੀਜ਼ ਦੀ ਜ਼ੁਬਾਨ ਲੱਗੀ। ਤੁਹਾਨੂੰ ਪਤਾ, ਉਹ ਮੈਂ ਇੱਥੇ ਨਹੀਂ ਕਹਿਣਾ ਚਾਹੁੰਦਾ, ਫਿਰ ਭੜਕਣਗੇ ਬੜੇ। ਇਹਨੂੰ ਦੂਜੀ ਜ਼ੁਬਾਨ ਲੱਗੀ। ਇਹ ਜ਼ੁਬਾਨ ਬੰਦ ਨਹੀਂ ਕੀਤੀ ਜਾ ਸਕਦੀ, ਇਹ ਜ਼ੁਬਾਨ ਕੱਟੀ ਹੀ ਜਾ ਸਕਦੀ। ਟਾਈਮ ਆ ਲੈਣ ਦੋ। ਗੁਰੂ ਮਹਾਰਾਜ ਸਾਹਿਬ ਨੂੰ ਹਾਜ਼ਰ ਨਾਜ਼ਰ ਕਰਕੇ ਕਹਿੰਦੇ ਆ, ਜਿਹੜਾ ਮਰਜ਼ੀ ਇੱਥੇ ਸਰਕਾਰ ਕਾਂਗਰਸ ਦੀ ਜਦੋਂ ਆਈ, ਜਿਹੜਾ ਮਰਜ਼ੀ ਉਹਦਾ ਲੀਡਰ ਹੋਏ, ਬਟ ਇੱਕ ਚੀਜ਼ ਅਸੀਂ ਪੱਕੀ ਕਰਾਂਗੇ, ਜਿਹੜਾ ਪਹਿਲਾ ਫੈਸਲਾ ਹੋਏਗਾ, ਭਗਵੰਤ ਮਾਨ ਨੂੰ ਬਾਹਾਂ ਬੰਨ੍ਹ ਕੇ ਇਸ ਆਦਮੀ ਨੂੰ ਅਸੀਂ ਕਟਹਿਰੇ ਵਿੱਚ ਖੜਾ ਕਰਾਂਗੇ, ਜੋ ਜ਼ੁਲਮ ਇਹਨੇ ਪੰਜਾਬ ਨਾਲ ਕੀਤਾ। ਕੋਈ ਸੁੱਕਾ, ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਸਾਰਿਆਂ ਨਾਲੋਂ ਪਹਿਲੀ ਸਜ਼ਾ ਜੇ ਕਾਂਗਰਸ ਸਰਕਾਰ ਦੇਗੀ, ਭਗਵੰਤ ਮਾਨ ਨੂੰ ਦਿੱਤੀ ਜਾਏ। ਬਾਕੀਆਂ ਦੀ ਗੱਲ ਅਸੀਂ ਬਾਅਦ ਚ ਕਰਾਂਗੇ। ਆ ਜਿਹੜੀ ਗੈਂਗਸਟਰਿਜ਼ਮ ਦੀ ਗੱਲ ਕਰਦੇ ਹੋ, ਰੰਧਾਵਾ ਸਾਹਿਬ, ਤੁਹਾਡੇ ਨਾਲੋਂ ਬੈਟਰ ਕੌਣ ਜਾਣਦਾ? ਤੁਹਾਡੀ ਬਾਈ ਇਲੈਕਸ਼ਨ ਦੇ ਵਿੱਚ ਕਿਸ ਗੈਂਗਸਟਰ ਦਾ ਇਸਤੇਮਾਲ ਕੀਤਾ ਗਿਆ, ਕਿਹਦੇ ਪਰਿਵਾਰ ਦਾ ਇਸਤੇਮਾਲ ਕੀਤਾ ਗਿਆ, ਕੀ ਤੁਹਾਨੂੰ ਓਹਲੇ ਕਿ ਪੰਜਾਬ ਨੂੰ ਓਹਲੇ? ਤਰਨਤਾਰਨ ਦੀ ਇਲੈਕਸ਼ਨਾਂ ਦੇ ਵਿੱਚ ਅਕਾਲੀ ਦਲ ਵਾਲਿਆਂ ਨੇ ਵੀ ਇੱਕ ਨਵਾਂ ਚੰਨ ਚੜ੍ਹਾ ਦਿੱਤਾ। ਉਹਨੇ ਵੀ ਇੱਕ ਗੈਂਗਸਟਰ ਦੀ ਸੱਸ ਖੜ੍ਹੀ ਕਰ ਦਿੱਤੀ। ਉਹਨਾਂ ਦਾ ਮੁਕਾਬਲਾ ਕਰਨ ਵਾਸਤੇ ਇੱਕ ਅਸਾਮ ਦੀ ਜੇਲ੍ਹ ਤੋਂ ਵੱਡਾ ਗੈਂਗਸਟਰ 15 ਦਿਨ ਬਟਾਲੇ ਰੱਖਿਆ ਗਿਆ। ਉਹਨੂੰ ਲਿਆਂਦਾ ਹੀ ਇਸੇ ਗੱਲੋਂ ਗਿਆ ਸੀ ਕਿ ਉਸ ਗੈਂਗਸਟਰ ਦਾ ਮੁਕਾਬਲਾ ਕਰਨ ਵਾਸਤੇ ਪੁਲਿਸ ਜਿਹੜੀ ਹੈ ਉਹਦੇ ਕੋਲੋਂ ਟੈਲੀਫੋਨ ਕਰਾਉਂਦੀ ਰਹੀ। ਜਲੰਧਰ ਦੀਆਂ ਬਾਈ ਇਲੈਕਸ਼ਨਾਂ 'ਚ ਇੱਕ ਗੈਂਗਸਟਰ ਜਿਹਨੇ ਤਿੰਨ ਕਤਲ ਜਲੰਧਰ ਵੈਸਟ ਦੇ ਹਲਕੇ 'ਚ ਕੀਤੇ ਸੀ, ਉਹਨੂੰ ਪਰੋਲ ਤੇ ਲਿਆਇਆ ਗਿਆ, ਉਹਨੂੰ 20 ਦਿਨ ਇਸਤੇਮਾਲ ਕੀਤਾ ਗਿਆ। ਤੁਸੀਂ ਕੀ ਸਮਝਦੇ ਹੋ ਕਿ ਗੈਂਗਸਟਰ ਜਿਹੜੇ ਨੇ, ਤੁਸੀਂ ਆਪ ਮੈਨੂੰ ਜਵਾਬ ਦਿਓ, ਜੇ ਟੈਲੀਫੋਨ ਅਸੀਂ ਕਿਸੇ ਨੂੰ ਪ੍ਰੋਵਾਈਡ ਨਾ ਕਰਾਈਏ, ਉਹ ਡਰਾ ਧਮਕਾ ਕਿਸ ਤਰ੍ਹਾਂ ਸਕਦੇ? ਵੀਡੀਓ ਕਾਲਿੰਗ ਰੋਜ਼ ਕਰਦੇ ਨੇ। ਇਹ ਸਾਰਾ ਕੁਝ ਜੋ ਕੁਝ ਹੋ ਰਿਹਾ ਹੈ ਰੰਧਾਵਾ ਸਾਹਿਬ, ਇਹ ਆਮ ਆਦਮੀ ਪਾਰਟੀ ਦੀ ਸਰਕਾਰ ਰਲ ਕੇ ਕਰਵਾ ਰਹੀ। ਜੇ ਲਾਰੈਂਸ ਬਿਸ਼ਨੋਈ, ਮੇਰੇ ਵੀਰੋ, ਤਰੀਕ ਤੇ ਆਇਆ ਹੋਇਆ ਮੋਹਾਲੀ, ਉਹਨੂੰ ਐਂਟੀ ਗੈਂਗਸਟਰ ਟਾਸਕ ਫੋਰਸ ਦਾ ਜਿਹੜਾ ਮੁਖੀ ਸੀ ਉਦੋਂ ਐਸਪੀ, ਉਹ ਆਪ ਲੈ ਕੇ ਜਾਂਦਾ ਖਰੜ ਸੀਆਈਏ ਦੇ ਵਿੱਚ, ਆਪਣਾ ਟੈਲੀਫੋਨ ਦੇ ਕੇ ਸਵਾ ਘੰਟੇ ਦੀ ਇੱਕ ਨੈਸ਼ਨਲ ਚੈਨਲ ਦੇ ਨਾਲ ਇੰਟਰਵਿਊ ਕਰਵਾਉਂਦਾ। ਤੁਸੀਂ ਸਮਝਦੇ ਹੋ ਕਿ ਕਿਸੇ ਦੀ ਇੱਥੇ ਜ਼ਿੰਦਗੀ ਮਹਿਫੂਜ਼ ਹੋ ਸਕਦੀ ਹੈ? ਮੇਰੇ ਵੀਰੋ, ਕਮਰ ਕੱਸੇ ਕਰੋ ਸਾਰਿਆਂ ਨੂੰ। ਜਿਸ ਤਰ੍ਹਾਂ ਅੱਤਵਾਦ ਪੰਜਾਬ ਦੀ ਧਰਤੀ ਤੋਂ ਇਹ ਖਤਮ ਨਹੀਂ ਸੀ ਹੋ ਸਕਦਾ, ਅੱਤਵਾਦ ਮੁੱਕਿਆ ਜਦੋਂ ਸਿਆਸੀ ਲੋਕਾਂ ਨੇ ਫੈਸਲਾ ਕੀਤਾ, ਪੰਜਾਬ ਦੇ ਲੋਕਾਂ ਨੇ ਫੈਸਲਾ ਕੀਤਾ ਕਿ ਇਸ ਦੇ ਖਿਲਾਫ ਇੱਕ ਮੂਵਮੈਂਟ ਖੜ੍ਹੀ ਕਰਨੀ ਪਏਗੀ। ਜਿੱਦਣ ਉਹ ਮੂਵਮੈਂਟ ਖੜ੍ਹੀ ਹੋਈ, ਇੱਕ ਸਾਲ ਦੇ ਵਿੱਚ ਅੱਤਵਾਦ ਖਤਮ ਹੋ ਗਿਆ। ਮੇਰੇ ਵੀਰੋ, ਜਿੱਦਣ ਕਾਂਗਰਸ ਦੀ ਸਰਕਾਰ ਆਈ, ਮੈਂ ਤੁਹਾਨੂੰ ਯਕੀਨ ਦਿਵਾਨਾ, ਇੱਕ ਮਹੀਨੇ ਦੇ ਵਿੱਚ ਵਿੱਚ ਕਿਸੇ ਗੈਂਗਸਟਰ ਦੀ ਕਾਲ ਨਹੀਂ ਆਈ। ਇਹ ਬਕਾਇਦਾ ਤੌਰ ਪੰਜਾਬ ਪੁਲਿਸ ਤੇ ਆਮ ਆਦਮੀ ਦੀ ਮਰਜ਼ੀ ਨਾਲ ਇਹ ਕਾਲਾਂ ਹੋ ਰਹੀਆਂ। ਜਿਹੜਾ ਭਗਵੰਤ ਨੂੰ ਕੀਮਤ ਅਦਾ ਕਰਨੀ ਪਏਗੀ, ਇਹਦੇ ਵਿੱਚੋਂ ਇਹ ਸਾਰਾ ਕੁਝ ਨਿਕਲੇਗਾ। ਇੱਥੋਂ ਤੱਕ ਪੁੱਤਰ ਗਿਆ, ਇੱਥੋਂ ਤੱਕ ਇਹਨੂੰ ਰੱਬ ਭੁੱਲ ਗਿਆ। ਸਾਡੇ ਧਾਰਮਿਕ ਜਿਹੜੇ ਇੰਸਟੀਟਿਊਸ਼ਨਸ ਨੇ, ਉਹਨੂੰ ਇਹਨੇ ਜਾ ਕੇ ਚੈਲੰਜ ਕਰਨਾ ਸ਼ੁਰੂ ਕਰ ਦਿੱਤਾ। ਮੇਰਾ ਤੇ ਪਹਿਲੇ ਦਾ ਮੰਨਣਾ, ਡਾਕਟਰ ਅਮਰ ਸਿੰਘ ਜੀ, ਸਾਰਿਆਂ ਨਾਲੋਂ ਪਹਿਲੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਤੁਹਾਡੇ ਦਾਸ ਨੇ ਗੱਲ ਕਹੀ ਸੀ। ਬਦਕਿਸਮਤੀ ਵੇਖੋ, ਇੱਕ ਪਾਸੇ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰਨੇ, ਖਾਲਸਾ ਰਾਜ ਦੀ ਗੱਲ ਕਰਨੇ ਆ, ਦੂਜੇ ਪਾਸੇ ਅੱਜ ਅਸੀਂ ਕਿੱਥੋਂ ਕਿੱਥੇ ਡਿੱਗ ਪਏ ਆ। ਇਸ ਕਿਸਮ ਦਾ ਬਦਲਾਅ ਲਿਆਂਦਾ। ਇੱਕ ਮੁੱਖ ਮੰਤਰੀ ਜਿਹਦਾ ਨਾਮ ਵਿੱਚ ਸਿੰਘ ਨਹੀਂ, ਇਸ ਤੋਂ ਵੱਡੀ ਬਦਕਿਸਮਤੀ ਸਾਡੀ ਕੌਮ ਦੀ ਤੇ ਪੰਜਾਬ ਦੀ ਹੋ ਸਕਦੀ ਹੈ? ਇਹ ਆਪਣੇ ਨਾਮ ਵਿੱਚ ਜਿਹੜਾ ਭਗਵੰਤ ਮਾਨ ਲਿਖਦਾ, ਸਿੰਘ ਨਹੀਂ ਲਿਖਦਾ, ਕਿਉਂਕਿ ਇਹਦੀ ਸੋਚ ਸਿੰਘਾਂ ਵਾਲੀ ਹੈ।
ਦਸਤਾਰ ਥੱਲੇ ਕੇਸ ਨਹੀਂ, ਨਾਂ ਵਿੱਚ ਸਿੰਘ ਨਹੀਂ, ਤੇ ਪੰਜਾਬ ਦਾ ਮੁੱਖ ਮੰਤਰੀ ਆਦਮੀ। ਜਦੋਂ ਤੱਕ ਇਹ ਜਾਣਗੇ ਮੇਰੇ ਵੀਰੋ, ਪੰਜਾਬ ਨੂੰ ਹਰ ਪਾਸਿਓਂ ਕਰਜ਼ਾਈ ਕਰਕੇ ਜਾਣਗੇ। ਇਸੇ ਕੇਜਰੀਵਾਲ ਨੇ ਕਿਹਾ ਸੀ, ਮੈਂ 1 ਰੁਪਏ ਦਾ ਕਰਜ਼ਾ ਨਹੀਂ ਚੁੱਕੂ, ਮੈਂ 20,000 ਰੁਪਇਆ ਹਰ ਸਾਲ ਤੁਹਾਨੂੰ ਇਹਦਾ ਮਾਈਨਿੰਗ ਦੇ ਵਿੱਚੋਂ ਦਵਾਂਗਾ। ਬਾਜਵਾ ਸਾਹਿਬ, ਦੱਸੋ ਹੁਣ ਕਿੰਨੇ ਮਾਈਨਿੰਗ ਦਾ ਪਿਛਲੇ 4 ਸਾਲਾਂ 'ਚ ਐਵਰੇਜ 250 ਕਰੋੜ ਰੁਪਇਆ ਆ ਰਿਹਾ। ਇਸੇ ਕੇਜਰੀਵਾਲ ਨੇ ਕਿਹਾ ਸੀ 20,000 ਕਰੋੜ ਰੁਪਇਆ ਮਾਈਨਿੰਗ ਚੋਂ ਦਿਆ ਕਰੂੰ। ਸਾਡੇ ਸਾਰੇ ਦਰਿਆ ਜਿਹੜੇ ਨੇ, ਰੰਧਾਵਾ ਜੀ, ਭਾਵੇਂ ਰਾਵੀ ਦੀ ਗੱਲ ਕਰੋ, ਬਿਆਸ ਦੀ ਕਰੋ, ਭਾਵੇਂ ਸਤਲੁਜ ਦੀ ਕਰੋ, ਦਿਨ ਦਿਹਾੜੇ ਸਵੇਰ ਤੋਂ ਰਾਤ ਤੱਕ ਘੱਟ ਤੋਂ ਘੱਟ 500 ਪੋਕਲੇਨ ਲੱਗੀ ਹੁੰਦੀ ਹੈ ਰੇਤ ਕੱਢਣ ਦੇ ਵਿੱਚ। ਤੇ ਸਾਰਾ ਪੈਸਾ, ਮੈਂ ਇਸ ਕਾਂਗਰਸ ਦੀ ਸਟੇਜ ਤੋਂ ਕਹਿੰਦਾ, ਸਿੱਧਾ ਦਿੱਲੀ ਇਹ ਕੇਜਰੀਵਾਲ ਹੋਣਾਂ ਕੋਲ ਪੈਸਾ ਜਾ। ਤੁਸੀਂ ਰੋਕ ਕੇ ਵਿਖਾਓ, ਸਾਰੇ ਡੀਸੀ ਨੂੰ ਪਤਾ ਹੈ, ਸਾਰੇ ਐਸਐਸਪੀਆਂ ਨੂੰ ਪਤਾ ਹੈ, ਸਾਰੀ ਇਹਨਾਂ ਦੀ ਐਡਮਿਨਿਸਟ੍ਰੇਸ਼ਨ ਨੂੰ ਪਤਾ ਹੈ, ਸਾਰੇ ਪੰਜਾਬ ਨੂੰ ਵੇਚਣ ਲੱਗੇ ਨੇ। ਮੇਰੇ ਵੀਰੋ, ਕਮਰ ਕੱਸੇ ਕਰੋ। ਇਹਨਾਂ ਨੇ ਸਾਰਾ, ਤੁਹਾਨੂੰ ਪਤਾ, 65,000 ਕਿੱਲਾ ਪਿੱਛੇ ਪੰਜਾਬ ਦੀ ਪੈਲੀ ਵੇਚ ਦੇਣ ਲੱਗੇ ਸੀ। ਮੈਂ ਮੁਬਾਰਕ ਬਾਜਵਾ ਸਾਹਿਬ ਉਸ ਜੱਜ ਨੂੰ ਦੇਣਾ ਚਾਹੁੰਦਾ ਜਿਹੜਾ ਹਾਈ ਕੋਰਟ ਦਾ ਜੇ ਮੌਜੂਦਾ ਜੱਜ, ਇੱਕ ਪੰਜਾਬੀ ਹੈ, ਉਹਨੇ ਕਿਹਾ ਆ ਜਿਹੜਾ 65,000 ਏਕੜ ਪੰਜਾਬ ਦੀ ਜ਼ਮੀਨ ਇਹ ਵੇਚ ਦੇਣਾ ਚਾਹੁੰਦੇ ਨੇ, ਉਸ ਨੇ ਸਟੇ ਲਾਇਆ ਤੇ ਉਹ ਇਹਨਾਂ ਦਾ ਜਿਹੜਾ ਸਕੀਮ ਸੀ ਉਹ ਫੇਲ ਹੋਈ। ਹੁਣ ਮੈਂ ਸਟੇਜ ਤੋਂ ਪ੍ਰੈਸ ਨੂੰ ਦੱਸਣਾ ਚਾਹੁੰਦਾ, ਹੁਣ ਇਹਨਾਂ ਦੀ ਅਗਲੀ ਸਕੀਮ ਹੈ ਕਿ 31 ਜਨਵਰੀ ਨੂੰ ਉਸ ਜੱਜ ਨੇ ਰਿਟਾਇਰ ਹੋ ਜਾਣਾ ਹਾਈ ਕੋਰਟ ਵਾਲੇ, ਉਹਦੀ ਇੰਤਜ਼ਾਰ 'ਚ ਨੇ ਕਿ 31 ਜਨਵਰੀ ਹੋਏ, ਉਸ ਤੋਂ ਬਾਅਦ ਪੰਜਾਬ ਦਾ ਜਿਹੜੀ ਪੀਸੀਪੀਐਲ ਆ, ਜਿਹੜੀ ਤੁਹਾਡੀ ਬਿਜਲੀ ਬੋਰਡ ਦੀਆਂ ਜ਼ਮੀਨਾਂ ਨੇ, ਪੀਐਸਪੀਸੀਐਲ, ਉਹਦੀਆਂ ਜ਼ਮੀਨਾਂ ਜਿਹੜੀਆਂ ਵੇਚਣਗੇ, ਉਹ ਜ਼ਮੀਨਾਂ ਵੇਚਣਗੇ ਤੇ ਅਖੀਰ ਲੋਕਾਂ ਨੂੰ ਫੇਰ ਜਿਹੜੇ ਝੂਠੇ ਲਾਰੇ ਲੱਪੇ ਭੈਣਾਂ ਨੂੰ, ਔਰਤਾਂ ਨੂੰ ਲਾਏ ਨੇ, ਉਹ ਪੂਰੀ ਕਰਨ ਦੀ ਇੱਕ ਕੋਝੀ ਸਾਜ਼ਿਸ਼ ਹੈ ਕਿ ਅਖੀਰਲੇ 2-3 ਮਹੀਨਿਆਂ 'ਚ ਕੋਈ ਨਾ ਕੋਈ ਦਓ, ਫੇਰ ਇਹਨਾਂ ਦੀਆਂ ਅੱਖਾਂ ਦੇ ਵਿੱਚ ਮਿੱਟੀ ਤੇ ਘੱਟਾ ਪਾਓ। ਮੇਰੇ ਵੀਰੋ, ਭਗਵੰਤ ਨੇ ਆਪਣਾ ਈਮਾਨ ਵੇਚ ਦਿੱਤਾ। ਇਹਦਾ ਨਾਂ ਤੇ ਮਾਨ ਹੈ, ਬਟ ਵੇਚ ਇਹਨੇ ਆਪਣਾ ਈਮਾਨ ਦਿੱਤਾ। ਇੱਥੇ ਕੇਜਰੀਵਾਲ ਚਲਾ ਰਿਹਾ ਜੇ, 50 ਨੰਬਰ ਕੋਠੀ 'ਚ ਬੈਠਾ 2 ਸੈਕਟਰ। ਇੱਥੇ ਸਿਸੋਦੀਆ ਚਲਾ ਰਿਹਾ ਰਾਜ, ਇੱਥੇ ਸਤਿੰਦਰ ਜੈਨ ਚਲਾ ਰਿਹਾ ਰਾਜ, ਇੱਥੇ ਕੋਈ ਭਗਵੰਤ ਨਹੀਂ ਚਲਾ ਰਿਹਾ। ਇਹ ਤੇ ਇੱਕ ਮਖੌਟਾ ਹੈ ਉਹਨਾਂ ਦੇ ਹੱਥ 'ਚ, ਇੱਕ ਮਖੌਟੇ ਦਾ ਇਸਤੇਮਾਲ ਕੀਤਾ ਜਾ ਰਿਹਾ। ਪੰਜਾਬ ਨੂੰ ਇੱਜ਼ਤ, ਪੰਜਾਬ ਦੀਆਂ ਜਾਇਦਾਦਾਂ ਮੇਰੇ ਵੀਰੋ ਬਚਾਉਣ ਦੀ ਲੋੜ ਹੈ। ਆਮ ਆਦਮੀ ਪਾਰਟੀ ਤੋਂ ਵੱਡੀ ਵਿਰੋਧੀ ਜਮਾਤ 75 ਸਾਲਾਂ 'ਚ ਪੰਜਾਬ 'ਚ ਨਹੀਂ ਆਈ। ਮੇਰੀ ਹੱਥ ਜੋੜ ਕੇ ਗੁਜ਼ਾਰਿਸ਼ ਹੈ, ਸਟੇਜ ਤੇ ਬੈਠੇ ਕਾਂਗਰਸੀ ਲੀਡਰਸ਼ਿਪ ਨੂੰ ਵੀ ਤੇ ਸਾਹਮਣੇ ਬੈਠੇ ਵੀਰਾਂ ਨੂੰ ਵੀ। ਅੱਜ ਏਕਤਾ ਦੀ ਲੋੜ ਹੈ। ਅੱਜ ਫੇਰ ਉਸ ਕਿਸਮ ਦੀ ਪਾਰਟੀ ਗਲਤੀ ਨਾਲ ਆਪਾਂ ਇਸ ਕਿਸਮ ਦੇ ਬਦਲ ਨਾ ਲੈ ਕੇ ਆਈਏ ਜਿਨ੍ਹਾਂ ਦੀ ਸੋਚ ਗੈਂਗਸਟਰਾਂ ਨੂੰ ਅੱਗੇ ਲਿਆਂਦੀ ਹੋਏ।
ਵਿਚਲਿਤ ਹੈ ਜਾਂ ਸਾਡੇ ਵਾਲੇ ਮੇਰੇ ਪੁਰਾਣੇ ਕਾਂਗਰਸੀ ਜਿਹੜੇ ਦੋਸਤ, ਯਾਰ ਦੋਸਤ ਹੈ, ਇੰਨੇ ਵਿਚਲਿਤ ਹੈ ਵੀ ਮਹਾਤਮਾ ਗਾਂਧੀ ਜੀ ਦਾ ਨਾਮ ਹਟ ਗਿਆ ਤੇ ਇੱਕ ਅੱਧੀ ਸਕੀਮ ਤੁਸੀਂ ਚਾਲੂ ਕਰ ਦਿਓ, ਮਹਾਤਮਾ ਗਾਂਧੀ ਦੇ ਨਾਂ ਤੇ ਤੁਸੀਂ ਹੋਰ ਸਕੀਮ ਚਾਲੂ ਕਰ ਦਿਓ। ਰੋਕਿਆ ਕਿਹਨੇ ਤੁਹਾਨੂੰ? ਜੇ ਭਗਵੰਤ ਮਾਨ ਜੀ ਦੇ ਜੋ ਜਿਸ ਕਿਸਮ ਦਾ ਗੁਰੂ ਮਹਾਰਾਜ ਦੇ ਸਾਹਮਣੇ ਕਰੀ ਜਾਂਦੇ, ਤੁਸੀਂ ਇੱਕ ਮਹਾਤਮਾ ਗਾਂਧੀ ਦੇ ਨਾਮ ਦੀ ਚਾਲੂ ਕਰ ਦਿਓ। ਨਿਰਾ ਢਕੌਂਸਲਾ ਸਾਹਿਬ, ਟੋਟਲ ਐਬਸੋਲੂਟਲੀ ਕੋਈ ਕਾਰਨ ਨਹੀਂ ਹੈ ਵੀ ਕਿਸ ਗੱਲ ਦਾ ਵਿਰੋਧ ਹੈ। ਜਦੋਂ ਮੈਂ ਦੇਖਿਆ, ਕਿਉਂਕਿ ਦੇਖੋ ਸਾਹਿਬ, ਮੈਨੂੰ ਆਦਤ ਨਹੀਂ ਐਵੇਂ ਹਲਾ ਹਲਾ ਕਰਕੇ ਖੜਾ ਹੋ ਜਾ, ਕੋਈ ਕੁਝ ਬੋਲੀ ਜਾਂਦਾ, ਨਾ ਜੀ ਮੈਂ ਵਿਰੋਧ ਕਰਦਾ ਨਹੀਂ। ਉਹ ਕਹਿੰਦਾ ਮੈਂ ਨਾ ਮਾਨੂੰ, ਮੇਰੀ ਉਹ ਆਏ ਸਾਹਿਬ। ਮੈਂ ਸਮਝਣ ਦੀ ਕੋਸ਼ਿਸ਼ ਕੀਤੀ ਵੀ ਐਡੀ ਐਡੀ ਇੱਕ ਤਾਂ ਨੈਸ਼ਨਲ ਪਾਰਟੀ, 140 ਸਾਲ ਹੋ ਗਏ ਕਾਂਗਰਸ ਨੂੰ, ਇੰਨੀ ਪੁਰਾਣੀ ਪਾਰਟੀ ਹੈ, ਕਿਸ ਗੱਲ ਦਾ ਵਿਰੋਧ ਕਰ ਰਹੀ ਹੈ? ਇੱਥੇ ਕੋਈ ਨਾ ਕੋਈ ਤਾਂ ਨੁਕਸ ਹੋਣਾ ਹੈ। ਆ ਜਿਹੜੀ ਸਕੀਮ ਨਈ ਆਈ ਹੈ ਜੀ ਰਾਮ ਜੀ, ਇੱਥੇ ਕੋਈ ਨਾ ਕੋਈ ਤਾਂ ਵਿਰੋਧ ਹੋਣਾ ਹੈ, ਕੋਈ ਗੱਲ ਐਸੀ ਗੱਲ ਹੋਣੀ ਹੈ। ਮਨ ਤਾਂ ਸਭ ਕਿਤੇ ਨਜ਼ਰ ਆਇਆ ਨਹੀਂ। 100 ਦੇ 125 ਦਿਨ ਹੋ ਗਏ। ਜੇ ਗਰੀਬ ਦੇ ਘਰੇ ਪੈਸੇ ਜਾਂਦੇ, ਕਿਸੇ ਦੀ ਢਿੱਡ 'ਚ ਪੀੜ ਕਿਉਂ ਹੋਵੇ ਸਾਹਿਬ? ਮੈਂ ਆਹ ਪੁੱਛਣਾ ਚਾਹੁੰਦਾ, ਜੇ ਤੁਹਾਨੂੰ ਐਡਾ ਹੀ ਪਿਆਰ ਸੀਗਾ ਭਗਵੰਤ ਮਾਨ ਜੀ ਨੂੰ ਵੀ ਪੁਰਾਣੇ ਵਾਲੀ ਸਕੀਮ ਬੜੀ ਠੀਕ ਸੀ ਜੀ, 100 ਦਿਨ ਬੜੇ ਠੀਕ ਸੀ, 101.5 ਦਾ ਇਹਨਾਂ ਤੋਂ ਸੰਭਾਲੇ ਨਹੀਂ ਜਾਣੇ ਗਰੀਬਾਂ ਤੋਂ ਪੈਸੇ, 100 100 ਨਹੀਂ ਦੇਣੇ, ਤੁਹਾਡੇ ਤੋਂ ਤਾਂ 100 ਹੀ ਨਹੀਂ ਦਿੱਤੇ ਗਏ। ਇਸ ਸਾਲ ਦੇ ਅੰਦਰ ਆ 24-25 ਵਾਲਾ ਜਿਹੜਾ ਸਾਲ ਗਿਆ ਸਾਹਿਬ, ਸਿਰਫ 100 ਦਿਨ ਚੋਂ 26 ਦਿਨ ਪੰਜਾਬ ਦੀ ਐਵਰੇਜ ਔਸਤ ਕੱਢ ਲਈਏ, 26 ਦਿਨ ਦਿਹਾੜੀਆਂ ਮਿਲੀਆਂ ਗਰੀਬਾਂ ਨੂੰ। ਬਾਕੀ ਦੇ ਕਿੱਧਰ ਗਏ 74 ਦਿਨ? ਉਹ ਕਿੱਥੇ ਹੈ? ਉਹ ਨਹੀਂ ਦਿੱਤੇ ਗਏ ਕਿਉਂਕਿ ਕੋਈ ਠੇਕੇਦਾਰ ਨਹੀਂ ਲੱਭਿਆ। ਜਿੰਨਾ ਕੰਮਾਂ 'ਚ ਠੇਕੇਦਾਰ ਨਹੀਂ ਸੀ ਇਨਵੋਲਵ ਹੋ ਸਕਦਾ, ਉਹ ਦੇਣੀ ਪਈ ਮਜਬੂਰੀ 'ਚ। ਜਿੱਥੇ ਜਿੱਥੇ ਦਾਅ ਲੱਗਿਆ, ਸੂਤ ਕੇ ਕੰਮ ਨੂੰ। ਸਭ ਸਾਰਾ ਦਾ ਸਾਰਾ ਕੰਮ ਆਪਣੀ ਗਲਤੀਆਂ ਦੇ ਉੱਤੇ ਪਰਦਾ ਪਾਉਣ ਦੇ ਵਿੱਚ ਹੋਇਆ। ਸਾਰੇ ਗੱਲ ਆਪਣੀ ਆਪਣੀ ਸੰਖੇਪ 'ਚ ਕਹਿ ਗਏ। ਮੈਨੂੰ ਵੀ ਪਤਾ ਹੈ ਠੰਡ 'ਚ ਤੁਸੀਂ ਆਏ ਹੋ, ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਸਾਹਿਬ। ਜ਼ਿਆਦਾ ਸਮਾਂ ਮੈਂ ਨਹੀਂ ਲੈਣਾ, ਪਰ ਮੈਂ ਮੋਟੀ ਗੱਲ, ਕਿਉਂਕਿ ਮੇਰਾ ਮੰਨਣਾ ਹੈ ਕੋਈ ਜਰਾ ਭੋਲਾ ਸਿਆਣਾ ਬੰਦਾ ਹੋਵੇ ਨਾ, ਉਹ ਤਾਂ ਬੈਠ ਕੇ ਸਮਝਾ ਸਕਦੇ ਹੋ, ਸਮਝ ਹੈ ਨਹੀਂ ਮੈਂ ਤਾਂ ਦੱਸੋ ਜੀ ਇਹ ਕੀ ਹੈ। ਪਰ ਜਿਹੜਾ ਪੜ੍ਹਿਆ ਲਿਖਿਆ ਸਮਝ ਬੇਵਕੂਫ ਹੋਵੇ ਨਾ ਜੀ, ਉਹ ਸਮਝਾਉਣਾ ਬਹੁਤ ਔਖਾ ਹੁੰਦਾ। ਉਹਨਾਂ ਵਾਸਤੇ ਮੈਂ ਦੱਸਣਾ ਚਾਹੁੰਦਾ ਵੀ ਇਹਦੇ ਵਿੱਚ ਜਿਹੜੇ ਹੈ ਬਾਹਲਾ ਬੋਲੀ ਜਾਂਦੇ ਹੈ, ਕੱਪੜਿਆਂ ਚੋਂ ਬਾਹਰ ਹੋਏ ਖੜੇ ਹੈ, ਅਸੀਂ ਤਾਂ ਅਭਿਆਨ ਚਲਾ ਦੇਣਾ ਹੈ ਜੀ, ਮਨਰੇਗਾ ਬਚਾਓ ਜੀ, ਫਲਾਣਾ ਬਚਾਓ ਜੀ। ਬਚਾਓ ਕੀ ਸਾਹਿਬ, ਆਪਣੀ ਅਕਲ ਬਚਾਓ, ਅਕਲ ਨੂੰ ਹੱਥ ਦਿਓ ਤੁਸੀਂ।
ਅਗਰ ਇਹਨੂੰ ਗਾਗਰ 'ਚ ਸਾਗਰ ਭਰਨ ਦੀ ਗੱਲ ਆਵੇ, ਆਹ ਜਿਹੜਾ ਪੈਸਾ ਹੈ, ਇੱਕ ਮਿੰਟ ਸਰ, ਆਹ ਜਿਹੜਾ ਜੀ ਰਾਮ ਜੀ ਸਕੀਮ ਹੈ, ਜੀ ਰਾਮ ਜੀ ਸਕੀਮ ਦੇ ਤਹਿਤ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਦੀ ਜਾਂ ਕਿਸੇ ਵੀ ਸਰਕਾਰਾਂ ਦੀ ਮਦਦ ਕੀਤੀ ਹੈ ਵੀ ਤੁਸੀਂ ਪਿੰਡਾਂ ਦੇ ਵਿਕਾਸ ਦੇ ਵਿੱਚ ਜਿਹੜਾ ਪੈਸਾ ਲਾਉਂਦੇ ਹੋ, ਜਿਹੜੇ ਸੂਬੇ ਦੀ ਜਿੰਨੀ ਸਮਰੱਥਾ ਹੈ, ਤੁਸੀਂ ਆਪਣੇ ਇੱਕ ਸਾਲ ਦੇ ਅੰਦਰ 2000 ਕਰੋੜ ਰੁਪਇਆ ਪਿੰਡਾਂ 'ਚ ਲਾਉਂਦੇ ਹੋ, 4000 ਕਰੋੜ ਰੁਪਇਆ ਲਾਉਂਦੇ ਹੋ, ਉਹਦੇ 'ਚ ਸਾਡਾ ਹਿੱਸਾ 60 ਪੈਸੇ ਹੈ। ਅਸੀਂ 60 ਅਸੀਂ ਦਿਆਂਗੇ, ਤੁਹਾਡਾ ਜ਼ਿੰਮੇਵਾਰੀ 100 ਰੁਪਏ ਦੀ ਥਾਂ 40 ਪੈਸੇ ਆ ਗਈ, 40 ਤੁਸੀਂ 40 ਰੁਪਏ 'ਚ ਕੰਮ ਚਲਾ ਲਓ। 40% ਤੁਹਾਡਾ, 60% ਕੇਂਦਰ ਸਰਕਾਰ ਦਾ। ਇਹਦੇ ਵਿੱਚ ਕਿਸੇ ਦੇ ਕੀ ਪ੍ਰੋਬਲਮ ਕੀ, ਮੈਨੂੰ ਆ ਨਹੀਂ ਸਮਝ ਆਈ। ਪਿੰਡਾਂ 'ਚ ਕੰਮ ਹੋਣਾ ਜ਼ਰੂਰੀ ਹੈ, ਉਹਦੇ 'ਚ ਗਰੀਬ ਨੂੰ ਦਿਹਾੜੀ ਮਿਲਣੀ ਜ਼ਰੂਰੀ ਹੈ ਵੀ ਜੇਸੀਬੀ ਲਿਆ ਕੇ ਨਾ ਖੜੀ ਕਰ ਦਿਓ, ਠੇਕੇਦਾਰ ਨੂੰ ਨਾ ਖੜਾ ਕਰ ਦਿਓ। ਉਹਦੇ 'ਚ ਕਿਉਂ ਪ੍ਰੋਬਲਮ ਆ ਰਹੀ ਹੈ? ਮੈਂ ਬਾਰੀ-ਬਾਰੀ ਇਸ ਗੱਲ ਨੂੰ ਦੁਹਰਾਣਾ, ਕਿਉਂਕਿ ਮਨ ਤਾਂ ਕੋਈ ਹੋਰ ਲੰਮੀ ਚੌੜਾ ਇੰਟੈਲੀਜੈਂਸ ਮੇਰੇ ਕੋਲ ਤਾਂ ਹੈ ਨਹੀਂ। ਮੇਰੇ ਨਾਲ ਜਿਹੜੀ ਸੱਥਾਂ 'ਚ ਗੱਲ ਹੁੰਦੀ ਹੈ, ਸਾਡੇ ਵਾਲੇ ਇਲਾਕੇ 'ਚ ਜਿਹੜੀਆਂ ਗੱਲਾਂ ਹੁੰਦੀਆਂ ਉਹ ਦੱਸਦਾ। ਪਿੰਡਾਂ 'ਚ ਲੋਕ ਕਹਿੰਦੇ ਆ, ਆਪਸ 'ਚ ਘਰੇ ਕੋਈ ਗੱਲ ਕਰੀ ਜਾਂਦੇ ਸੀ, ਕਹਿੰਦੇ ਆਹੋ ਆਹੋ ਹੋਇਆ ਖੜਾ ਹੈ, ਕਹਿੰਦਾ ਮੋਦੀ ਸਾਹਿਬ ਤਾਂ ਪਾ ਰਿਹਾ ਅੱਖ 'ਚ ਸੁਰਮਾ, ਤੇ ਭਗਵੰਤ ਮਾਨ ਹੋਰੀਂ ਲੋਕਾਂ ਨੂੰ ਕਹਿ ਰਹੇ ਕਿ ਨਹੀਂ, ਮੋਦੀ ਸਾਹਿਬ ਤੁਹਾਡੀ ਅੱਖ ਫੋੜ ਰਹੇ। ਸਾਡੇ ਬਾਈ ਜੀ ਕਹਿੰਦੇ ਬਹੁਤ ਗਾਲਣ ਲਾ ਰਹੇ, ਸੁਰਮਾ ਪਾ ਕੇ ਲਾ ਰਹੇ, ਮੇਰੀ ਅੱਖ ਫੋੜੇ, ਅੱਖ ਫੋੜੀ ਜਾਂਦੇ। ਮਤਲਬ ਤੁਹਾਨੂੰ 60% ਰੁਪਈਆ ਦੇ ਰਹੇ ਹੈ, 40% ਤੁਹਾਡਾ, 30% ਲੱਗਣਾ, 10% ਤਾਂ ਪਹਿਲਾਂ ਦੇ ਹੀ ਜਾਂਦੇ ਸੀਗੇ। 30% ਸਰਕਾਰ ਪਹਿਲਾਂ ਦੇ ਰਹੀ ਸੀ, 10% 30 ਦੇਣਾ ਪਊਗਾ। ਜੇ ਸਪੋਜ਼ ਕਰੋ ਪਿਛਲੇ ਸਾਲ 1320 ਕਰੋੜ ਰੁਪਏ ਦਾ ਟੋਟਲ ਇਹਨਾਂ ਨੇ ਇਹਦੇ ਵਿੱਚ ਖਰਚਾ ਦਿਖਾਇਆ ਹੈ ਮਨਰੇਗਾ ਦੇ ਵਿੱਚ, ਤੇ ਉਹਦੇ ਵਿੱਚ 30% ਕਿੰਨਾ ਹੋਇਆ ਸਭ? 400 ਕਰੋੜ ਰੁਪਏ ਨਹੀਂ ਬਣਦੇ, 13 ਤੇ 39, 390 ਕਰੋੜ ਰੁਪਏ ਬਣਦਾ। 390 ਕਰੋੜ ਰੁਪਏ ਦੇ ਕੇ ਜੇ ਤੁਸੀਂ ਪਿੰਡਾਂ ਦੇ ਅੰਦਰ 1300 ਕਰੋੜ ਰੁਪਏ ਦਾ ਕੰਮ ਕਰਾ ਸਕਦੇ ਹੋ, ਐਤਕੀ 2000 ਕਰੋੜ ਦਾ ਬਣਾ ਕੇ ਭੇਜੋ, ਤੁਹਾਡਾ ਕੀ ਲੱਗਣਾ ਉਹਦੇ 'ਚ? 600 ਕਰੋੜ ਰੁਪਈਆ। ਔਰ 600 ਕਰੋੜ ਰੁਪਏ ਦੀ ਐਡਵਰਟਾਈਜ਼ਮੈਂਟ ਬੰਦ ਕਰ ਦਿਓ ਤੇ ਪਿੰਡਾਂ 'ਚ ਵਿਕਾਸ ਹੋ ਜਾਊਗਾ ਸਰ। ਕਿ ਐਸੇ ਕਿਹੜੀ ਇਕਨੋਮਿਕਸ ਹੈ ਜਿਹੜੀ ਕਿਸੇ ਨੂੰ ਇਕਨੋਮਿਕਸ ਦੇ ਵਿੱਚ ਡਿਗਰੀ ਚਾਹੀਦੀ ਹੈ, ਕਿਸੇ ਨੂੰ ਸਮਝ ਨਹੀਂ ਆ ਰਿਹਾ। ਫੋਟੋ ਖਿਚਾਣੀ ਹੈ, ਪਹਿਲਾਂ ਇਹ ਕਰਦੇ ਸੀ ਵੀ ਆ ਇੱਕ ਮੇਟ ਦੇ ਕੋਲ ਖੜ ਕਰਕੇ 15-20 ਜਨਾਨੀਆਂ ਨੂੰ ਮੂੰਹ ਜਿਹਾ ਢੱਕ ਕੇ ਤੇ ਫੋਟੋ ਕਰਾ ਦਿੰਦੇ ਸੀ, ਇਸ ਗਰੁੱਪ ਨੂੰ ਪੇਮੈਂਟ ਪਾਤੀ ਜੀ। ਹੁਣ ਜਿਸ ਦੇ ਖਾਤੇ 'ਚ ਜਾਊਗੀ ਉਹਦੀ ਫੋਟੋ ਲੱਗੀ ਹੋਊਗੀ, ਇੰਡੀਵਿਜੂਅਲ ਫੋਟੋ ਹੈ, ਉਹ ਜੀਓ ਟੈਗਿੰਗ ਤੇ ਉਹਦੀ ਵੈਰੀਫਿਕੇਸ਼ਨ ਜਿਹੜੀ ਹੈ ਵੀਡੀਓ ਨਾਲ, ਉਹਦਾ ਸਾਰਾ ਕੁਝ ਹੋ ਜਾਊਗਾ। ਇਸ ਪ੍ਰੋਬਲਮ ਕਿੱਥੇ ਹੈ? ਕਿਸ ਗੱਲ ਦਾ ਰੌਲਾ ਪਾ ਰੱਖਿਆ ਸਾਹਿਬ ਤੁਸੀਂ? ਆਪਣੀ ਕਮਜ਼ੋਰੀਆਂ ਆ, ਜਿਹੜੇ ਘਪਲੇ ਘੁਟਾਲੇ ਹੈ, ਪੈਸੇ ਹੈ, ਇਹਨੂੰ ਢੱਕਣ ਵਾਸਤੇ ਲਾ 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 ਪਾ ਰੱਖੀ ਹੈ ਹਰੇਕ ਸ਼ਹਿਰਾਂ 'ਚ ਜਾ ਕੇ, ਲੋਕਾਂ 'ਚ ਜਾ ਕੇ। ਅਸੀਂ ਜੀ ਭੁੱਖੇ, ਕਿਸੇ ਨੂੰ ਨਹੀਂ ਬਚਾਉਣਾ ਸਾਹਿਬ। ਆਪਣੀ ਕਮਜ਼ੋਰੀਆਂ ਆ, ਜੋ ਕੁਝ ਹੋ ਰਿਹਾ ਹੈ, ਪਿਛਲੇ ਖਬਰਾਂ ਦੇਖ ਕੇ ਦੇਖੋ, ਪਿਛਲੇ ਇਸ ਨਵੇਂ ਸਾਲ ਦੇ 7 ਦਿਨਾਂ ਦੇ ਅੰਦਰ 9 ਕਤਲ ਹੋ ਗਏ ਪੰਜਾਬ ਦੇ ਅੰਦਰ, 9 ਕਤਲ ਹੋ ਗਏ। ਕੱਲ ਨਈ ਸਕੀਮ ਚਾਲੂ ਕਰਤੀ ਡਰੱਗ ਵਾਲੀ, ਕਹਿੰਦੇ ਨਵਾਂ ਇੱਕ ਮੈਂ ਉਹ ਹੁਣ ਪਿੰਡਾਂ ਨੂੰ ਲੈ ਲਿਆ, ਹੁਣ ਪੁਲਿਸ ਤੇ ਯਕੀਨ ਹਟ ਗਿਆ। ਪਹਿਲਾਂ ਤਾਂ ਕਹਿੰਦੇ ਜੜੋਂ ਕੱਢ ਦਿਆਂਗੇ, ਪਹਿਲਾਂ ਤਾਂ ਉਹ ਭਗਵੰਤ ਮਾਨ ਉਹਨੂੰ ਕੀ ਕੇਜਰੀਵਾਲ ਸਾਹਿਬ, ਕਿਉਂਕਿ ਮੁੱਖ ਮੰਤਰੀ ਦਾ ਕੇਜਰੀਵਾਲ ਸਾਹਿਬ ਹੀ ਡੀ ਫੈਕਟੋ, ਉਹ ਉਹਦੇ ਤਰਨ ਤਾਰਨ ਵਾਲੇ ਇਲੈਕਸ਼ਨ 'ਚ ਕਹਿ ਕੇ ਗਏ ਸੀ ਮੈਂ ਗੈਂਗਸਟਰ ਨੂੰ 7 ਦਿਨ ਦਾ ਨੋਟਿਸ ਦੇਣਾ, ਜਾਂ ਤਾਂ ਛੱਡ ਦਿਓ ਨਹੀਂ ਨਿਬੇੜ ਦਿਆਂਗੇ। ਉਹਨਾਂ ਨੇ 7 ਦਿਨਾਂ 'ਚ 9 ਕਰਤੇ, ਲੈ ਸੰਭਾਲ ਲਓ ਕੇਜਰੀਵਾਲ ਸਾਹਿਬ। ਹੋਇਆ ਕੀ ਹੈ? ਇਸ 'ਚ ਤਾੜੀ ਵਜਾਉਣ ਵਾਲੀ ਗੱਲ ਨਹੀਂ, ਸਭ ਸ਼ਰਮ ਦਾ ਮੁਕਾਮ ਹੈ। ਜਿਨ੍ਹਾਂ ਦੇ ਘਰੇ ਸੱਥਰ ਵਸ ਗਏ, ਵਿਛ ਗਏ, ਉਹਨਾਂ ਦਾ ਮੁਕਾਮ ਹੈ। ਦੂਜੇ ਪਾਸੇ ਪਿਛਲੇ ਸਾਲ ਅਗਸਤ 'ਚ ਇਹਨਾਂ ਨੇ ਆਈ ਯੁੱਧ ਨਸ਼ੋਂ ਕੇ ਵਿਰੁੱਧ ਖਤਮ ਕਰ ਦੇਂਗੇ ਜੀ, ਪੁਲਿਸ ਨੂੰ ਇਜਾਜ਼ਤ ਦੇ ਦਿੱਤੀ ਜੀ, ਪੁਲਿਸ ਇਹ ਕਰ ਦੂਗੀ। ਪੁਲਿਸ ਨੇ ਕਿੰਨੇ ਹੁਣੇ ਕੁਝ ਦਿਨ ਪਹਿਲਾਂ ਇੱਕ ਕੀਤੀ ਸੀ, ਕਹਿੰਦੇ 80,000 ਫੜ ਲਏ, 80,000 ਬੰਦੇ ਫੜ ਕੇ ਅੰਦਰ ਡੱਕਤੇ, 80,000 ਫੜ ਕੇ ਜੇਲ੍ਹ ਹੈ
36,000 ਦੀ ਕਪੈਸਿਟੀ ਹੈ ਜੀ।
ਉਹ ਤੱਕਦਾ ਹੀ ਜਿਹਨਾਂ ਨੂੰ ਤਾਂ ਉਹ ਗੱਲ ਜਦੋਂ ਛੱਡਣੀ ਹੋਵੇ ਕਿੰਨੀ ਛੱਡੀ ਜਾਓ, ਸਭ ਕਿਹਨੇ ਜਾ ਕੇ ਆਂਕੜੇ ਉੱਥੇ ਫਰੋਲਣੇ ਹੈ। ਆਡਿਟ ਤਾਂ ਜੇ ਪੈਸਿਆਂ ਦਾ ਨਹੀਂ ਹੈ, ਬੰਦਿਆਂ ਦਾ ਕਿੱਥੇ ਆਡਿਟ ਹੁੰਦਾ। ਤੇ 80,000 ਛੱਡਤੀ। ਉਦੋਂ ਕਹਿੰਦੇ ਸੀ ਇਹ ਯਾਦ ਕਰਿਓ ਸਾਹਿਬ, ਆਪਣੀ ਯਾਦਾਸ਼ਤ ਬੜੀ ਛੋਟੀ, ਆਪਾਂ 2 ਦਿਨਾਂ ਬਾਅਦ ਕੋਈ ਹੋਰ ਖਬਰ ਆ ਜਾਂਦੀ ਉਸ ਪਾਸੇ ਤੁਰ ਪੈਂਦੇ ਆ। ਬਤਾਓ ਪ੍ਰਧਾਨ ਜੀ, ਉਦੋਂ ਜਦੋਂ ਯੁੱਧ ਨਸ਼ੇ ਦੇ ਵਿਰੁੱਧ ਚਾਲੂ ਕੀਤਾ ਸੀ, ਇਹਨਾਂ ਨੇ ਇੱਕ ਟੈਲੀਫੋਨ ਨੰਬਰ ਦਿੱਤਾ ਸੀਗਾ ਵੀ ਇਸ ਟੈਲੀਫੋਨ ਨੰਬਰ ਦੇ ਉੱਤੇ ਕੋਈ ਵੀ ਬੰਦਾ ਇਨਫੋਰਮੇਸ਼ਨ ਦੇਊਗਾ, ਸੀਕ੍ਰੇਟ ਰੱਖਾਂਗੇ ਤੇ ਅਸੀਂ ਉਹਨਾਂ ਨੂੰ ਫੜ ਕੇ ਲੈ ਕੇ ਆਵਾਂਗੇ। ਉਹ ਨੰਬਰ ਜਿਹੜਾ ਹੈ ਡੀਜੀਪੀ, ਡਾਇਰੈਕਟਰ ਜਨਰਲ ਪੁਲਿਸ ਦੇ ਦਫ਼ਤਰ ਉਹ ਮੋਨੀਟਰ ਕਰੂਗਾ। ਆਈ ਆਈ ਸੀ ਮੇਰੇ ਕੋਲ ਸਾਰੇ ਮੈਂ ਕਾਗਜ਼ ਪੱਤਰ ਮੇਰੇ ਕੋਲ ਆ, ਮੈਂ ਇੱਥੇ ਮੰਚ ਤੇ ਨਹੀਂ, ਬਾਅਦ ਚ ਜਾ ਕੇ ਮੈਂ ਜੇ ਬੈਠਣਾ ਪ੍ਰੈਸ ਵਾਲੇ ਨਾਲ ਵੀ ਗੱਲ ਕਰੂੰਗਾ ਸਾਥੀਆਂ ਨਾਲ। ਤੇ ਕੱਲ ਇਹਨਾਂ ਨੇ ਫੇਰ ਇੱਕ ਮੀਟਿੰਗ ਕਰਤੀ, ਕਹਿੰਦੇ ਜੀ ਆ ਦੂਜਾ ਫੇਜ਼ ਚਾਲੂ ਹੋ ਰਿਹਾ ਵੀ ਅਸੀਂ ਪਿੰਡਾਂ ਦੀ ਕਮੇਟੀਆਂ ਬਣਾਵਾਂਗੇ, ਪਿੰਡਾਂ ਦੇ ਵਿੱਚ ਲੋਕਾਂ ਨੂੰ ਇਕੱਠਾ ਕਰਕੇ ਰਾਤ ਨੂੰ ਠੀਕਰਾ ਪਹਿਰਾ ਲੱਗਿਆ ਕਰੂਗਾ। ਸ਼ਾਬਾਸ਼ ਏ। ਤੇ ਆ ਜਿਹੜੀ ਨਫਰੀ ਭਰਤੀ ਕਰ ਰੱਖੀ ਹੈ ਪੰਜਾਬ ਦੇ ਅੰਦਰ, ਪਰ ਕੈਪੀਟਾ ਸਾਰਿਆਂ ਤੋਂ ਜ਼ਿਆਦਾ ਪੁਲਿਸ ਹੈ, ਸਭ ਤੋਂ ਜ਼ਿਆਦਾ ਪੰਜਾਬ 'ਚ ਹੈ, ਸਭ ਤੋਂ ਜ਼ਿਆਦਾ ਤਨਖਾਹ ਪੁਲਿਸ ਨੂੰ ਕਰਕੇ ਤੇ ਮਿਲਦੀ ਹੈ, ਪੰਜਾਬ 'ਚ ਮਿਲਦੀ ਹੈ, ਹਿੰਦੁਸਤਾਨ 'ਚ ਸਭ ਤੋਂ ਜ਼ਿਆਦਾ ਕਿਸੇ ਕਾਂਸਟੇਬਲ ਦੀ ਤਨਖਾਹ ਇੱਥੇ ਹੈ। ਉਹ ਸਾਰੇ ਨਕਾਰਾ। ਤੇ ਹੁਣ ਕਹਿੰਦੇ ਹੈ ਠੀਕਰੀ ਪਹਿਰਾ ਲੱਗਿਆ ਕਰੂਗਾ, ਅਸੀਂ ਕਮੇਟੀਆਂ ਬਣਾ ਦੇਣੀ ਹੈ, ਸੈਲਫ ਡਿਫੈਂਸ ਜਿਹੜੀ ਹੈ ਕਮੇਟੀ ਵਿਲੇਜ, ਤੇ ਸੈਲਫ ਡਿਫੈਂਸ ਉਹਨਾਂ ਨੇ ਕਰਨੀ ਹੈ। ਤੁਹਾਡਾ ਖਰਚਾ ਕਿਉਂ ਪਾ ਰੱਖਿਆ ਭਗਵੰਤ ਮਾਨ ਜੀ? ਚਲੋ ਘਰੇ ਇਹਨਾਂ ਨੂੰ ਭੇਜੋ ਕੇਜਰੀਵਾਲ ਸਾਹਿਬ ਨੂੰ, ਉੱਥੇ ਆਪਣਾ ਸੈਲਫ ਡਿਫੈਂਸ ਕਮੇਟੀ ਘਰੇ ਬਣਾ ਲੈਣ। ਤੇ ਨਾਲ ਇੱਕ ਨੰਬਰ ਹੋਰ ਦਿੱਤਾ, ਭੁੱਲ ਗਏ ਭਗਵੰਤ ਮਾਨ ਜੀ, ਕਿਤੇ ਲੋਰ 'ਚ ਹੋਣੇ, ਪਤਾ ਨਹੀਂ ਕਿਸ ਟਾਈਮ ਮੀਟਿੰਗ ਕੀਤੀ, ਉਦੋਂ ਸ਼ਾਇਦ ਧਿਆਨ ਨਹੀਂ ਰਿਹਾ। ਕਹਿੰਦੇ ਇੱਕ ਨੰਬਰ ਮੈਂ ਦੇ ਰਹਾ ਹੂੰ, ਅਬ ਨਇਆ ਹਮ ਚਾਲੂ ਕਰ ਰਹੇ हैं, ਇੱਕ ਨਵਾਂ ਨੰਬਰ ਦੇਤਾ।
ਇੱਕ ਨਵਾਂ ਨੰਬਰ ਦੇਤਾ। ਫਰਕ ਕੀ ਹੈ? ਉਹ ਨੰਬਰ ਕਹਿੰਦਾ ਚੀਫ ਮਿਨਿਸਟਰ ਖੁਦ ਮੋਨੀਟਰ ਕਰੂਗਾ। Clear cut no confidence motion in the Punjab Police, we DGP ਦੇ ਦਫ਼ਤਰ ਚੋਂ ਨਹੀਂ ਸੰਭਾਲਿਆ ਗਿਆ, ਹੁਣ ਭਗਵੰਤ ਮਾਨ ਜੀ ਸੰਭਾਲ ਲੈਣਗੇ। ਪਰ ਮਾੜਾ ਜਿਹਾ ਟਾਈਮ ਵੀ ਦੱਸ ਦਿੰਦੇ ਵੀ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਮੈਂ ਸੰਭਾਲ ਸਕਦਾ, ਕਿਉਂਕਿ ਜ਼ਿੰਮੇਵਾਰੀ ਤਾਂ 24 ਘੰਟੇ ਰਿਪੋਰਟ ਆਣੀ ਹੈ। ਉਹਨਾਂ ਦਾ ਹਿਸਾਬ ਕਿਤਾਬ ਤਾਂ ਲਿਮਟਿਡ ਟਾਈਮ ਹੈ ਸਾਹਿਬ। ਉਹਨਾਂ ਦੇ ਆਪ ਬਹੁਤ ਬੜੇ ਰੁਝੇਵੇਂ ਹੈ, ਉਧਰ ਉਲਝੇ ਰਹਿੰਦੇ ਹੈ। ਸਭ ਖੇਡ ਬਣਾ ਰੱਖਿਆ ਇਹਨਾਂ ਨੇ, ਖੇਡ ਬਣਾ ਰੱਖਿਆ ਇਹਨਾਂ ਨੇ। ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਹੋ ਰਿਹਾ ਹੈ। ਮੈਂ ਇੱਕ ਗੱਲ ਦੀ ਵੈਸੇ ਵਧਾਈ ਦੇਣਾ ਚਾਹੂੰਗਾ ਮਾਨ ਸਾਹਿਬ ਨੂੰ। ਸਾਰੇ ਕਹਿਣਗੇ ਵੀ ਲੈ ਇੱਕ ਪਾਸੇ ਦਾ ਬੜੀ ਤੂੰ ਆਪ ਕਹਿੰਦਾ ਉਹ ਕਾਂਗਰਸ ਵਾਲਾ ਉਹ ਲੀਡਰ ਵਾਂਗ ਹੋ ਗਿਆ, ਉਹਦੀ ਚਮਚਾਗਿਰੀ ਲੱਗਿਆ। ਮੈਂ ਜਿਹੜੀ ਵਧਾਈ ਬਣਦੀ ਹੈ, ਬਣਦੀ ਹੈ ਸਭ। ਉਹ ਵਧਾਈ ਇਸ ਗੱਲ ਦੀ ਹੈ ਵੀ ਕਲਾਕਾਰ ਬਹੁਤ ਵਧੀਆ ਹੈ। ਜਿਹੜਾ ਕੰਮ ਕਰਦੇ ਸੀਗੇ, ਜਿਸ ਕਾ ਕਾਮ ਉਸੀ ਕੋ ਸਾਜੇ, ਵਾਕਈ ਸਿਰੇ ਲਾਤੀ ਗੱਲ। ਅੱਜ ਪੰਜਾਬ ਦੇ ਅੰਦਰ ਨਹੀਂ, ਸੋਨਾ ਸਾਹਿਬ, ਮੈਂ ਬੜੇ ਫੈਕਟ ਨਾਲ ਗੱਲ ਹੈ, ਮੈਂ ਤਾਂ ਇਸ ਮੰਚ ਤੋਂ ਕਹਿ ਰਿਹਾ, ਭਗਵੰਤ ਮਾਨ ਜੀ ਸੁਣਦੇ ਹੋਣੇ, ਖੁਸ਼ ਵੀ ਬਹੁਤ ਹੋਣੇ ਵੀ ਘੱਟੋ ਘੱਟ ਕਹਿੰਦਾ BJP ਦਾ ਪ੍ਰਧਾਨ ਜਿਹੜਾ ਹੈ ਮੇਰੀ ਤਾਰੀਫ ਕਰੀ ਜਾਂਦਾ। ਤਾਰੀਫ ਕਰਾਂ ਨਾ ਮੈਂ ਸਾਹਿਬ। ਲੋਕਾਂ ਦੇ ਪਹਿਲਾਂ ਹੁੰਦਾ ਸੀ ਵੀ ਮੁੰਡਾ ਜਵਾਨ ਹੋ ਗਿਆ, ਨੌਕਰੀ ਲਾਵਾਂਗੇ। ਹੁਣ ਕਿਤੇ ਆ ਹੁੰਦਾ ਸੀਗਾ ਵੀ ਮੁੰਡਾ ਘਰੇ ਮੁੜ ਕੇ ਆਊਗਾ ਕਿ ਨਾ ਆਊਗਾ, ਪਤਾ ਨਹੀਂ, ਬਾਹਰ ਹਾਲਾਤ ਇਹਦੇ ਹੈ। ਲੈ ਅੱਜ ਦੇ ਦਿਨ ਪਿੰਡਾਂ 'ਚ ਕਿਤੇ ਜਾ ਕੇ ਚਾਹ ਦੇ ਪਿਆਲੇ 'ਚ ਗਰੀਬ ਤੋਂ ਗਰੀਬ ਘਰ 'ਚ, ਅਮੀਰ ਤੋਂ ਅਮੀਰ ਘਰ 'ਚ ਬੈਠ ਕੇ ਆਪਸ 'ਚ ਗੱਲ ਕਰ ਲਓ। ਮੇਰੀ ਮਾਤਾਵਾਂ ਭੈਣਾਂ ਬੈਠੀਆਂ, ਇਹਨਾਂ ਨੂੰ ਪੁੱਛ ਲਓ ਵੀ ਤੁਹਾਡਾ ਦਿਮਾਗ ਤੇ ਸਭ ਤੋਂ ਪਹਿਲਾਂ ਕਿਹੜਾ ਬੋਝ ਰਹਿੰਦਾ? ਉਹ ਬੋਝ ਬਾਝ ਹਟ ਗਏ ਸਾਰੇ, ਨਾ ਨੌਕਰੀਆਂ ਦਾ ਬੋਝ, ਨਾ ਕੋਈ ਮਹਿੰਗਾਈ ਹੈ, ਕਿਸੇ ਗੱਲ ਦੀ ਗੱਲ ਨਹੀਂ ਕੋਈ ਕਰਦਾ।